ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੇਵੀਆਂ ਬਣਾਵਾਂਗੇ, ਆਟੇ ਦੀਆਂ ਸੇਵੀਆਂ, ਪਾਈਆ ਸੇਵੀਆਂ ਇਹ। ਤੇ ਆਪਣਾ ਕਿਲੋ ਦੁੱਧ ਹੈ ਆਹ। ਤੇ ਆਪਾਂ ਵੇਖੀ ਨਾ ਵੀ ਇਹ ਦੁੱਧ ਪਾ ਕੇ ਸੇਵੀਆਂ ਬਣਾਵਾਂਗੇ, ਬਹੁਤ ਵਧੀਆ। ਤੇ ਅੱਗ ਬਲ ਪਈ ਤੇ ਪਤੀਲਾ ਧਰਾਂਗੇ। ਨਾਲੇ ਅੱਜ ਮੀਂਹ ਪਈ ਜਾਂਦਾ, ਬਹੁਤ ਪੈ ਗਿਆ ਮੀਂਹ, ਮੀਂਹ ਪੈ ਹਟਿਆ। ਤੇ ਉਹੀ ਬਸ ਵੇਖੀ ਨਾ ਬਹੁਤ ਵੀ ਕਈ ਤਾਂ ਲੋਕ ਆਂਹਦੇ ਸੀ ਆਉਂਦਾ ਨਹੀਂ, ਬੱਦਲ ਹੀ ਹੈ, ਬੱਦਲ ਫੇਰ ਹੋਏ ਪਏ ਹੈਗੇ। ਤੇ ਕਈ ਤਾਂ ਕਹਿੰਦੇ ਸੀ ਆਉਂਦਾ ਨਹੀਂ, ਐਵੇਂ ਨੈੱਟ ਤੇ ਦਿਖਾਇਆ ਨਹੀਂ। ਤੇ ਮੈਂ ਆਖਿਆ ਸੀ ਆਊਗਾ, ਕਿਸੇ ਨਾਲ ਸ਼ਰਤ ਲੱਗੀ ਸੀ। ਉਹ ਕਹਿੰਦੀ ਜੇ ਆ ਗਿਆ ਤੇ ਮੈਂ ਮੈਂ ਤਾਂ ਪੰਜ ਸੌ ਰੁਪਈਆ ਆ ਕੇ ਮੈਂ ਦੇਊਂਗੀ ਜੇ ਨਾ ਆਇਆ ਤਾਂ। ਤੇ ਮੈਂ ਕਿਹਾ ਜੇ ਮੀਂਹ ਆ ਗਿਆ ਮੈਂ ਹਜ਼ਾਰ ਰੁਪਈਆ ਲਊਂਗੀ। ਤੇ ਜਦੋਂ ਮੀਂਹ ਆ ਗਿਆ ਤੇ ਭੱਜ ਕੇ ਅੰਦਰ ਵੜ ਗਈ ਉਹ। ਤੇ ਹੁਣ ਜਦੋਂ ਦੁੱਧ ਗਰਮ ਹੋ ਗਿਆ ਆਪਾਂ ਸੇਵੀਆਂ ਪਾਵਾਂਗੇ। ਥੱਲੇ ਲੱਗਣ ਤੋਂ ਆਪਾਂ ਦੁੱਧ ਕੜਛੀ ਮਾਰਾਂਗੇ ਵਿੱਚ। ਉਹ ਜਾਣ ਕੇ ਛੇੜਦੀਆਂ ਸੀ, ਸ਼ਰਤ ਤਾਂ ਆਪਾਂ ਕਿਹੜਾ ਸੱਚੀ ਵਿੱਚ ਹੀ ਲਾਈ ਹੈ। ਤੇ ਉਹ ਵੇਖੀ ਨਾ ਹੱਸਣ ਲੱਗ ਗਈ, ਆਂਹਦੀ ਮੈਂ ਪੰਜ ਸੌ ਰੁਪਈਆ ਲਊਂਗੀ ਜੇ ਨਾ ਮੀਂਹ ਆਇਆ। ਮੈਂ ਕਿਹਾ ਮੈਂ ਹਜ਼ਾਰ ਲਊਂਗੀ ਜੇ ਮੀਂਹ ਆ ਗਿਆ। ਤੇ ਬਸ ਦੁੱਧ ਜੋ ਗਰਮ ਹੋ ਗਿਆ ਫਿਰ ਆਪਾਂ ਸੇਵੀਆਂ ਪਾਵਾਂਗੇ। ਦੁੱਧ ਆਪਾਂ ਗਰਮ ਕਰਕੇ ਰੱਖਿਆ ਸੀ ਤੇ ਥੋੜ੍ਹਾ ਜਿਹਾ ਡੱਬੇ ਨਾਲ ਲੱਗਿਆ ਸੀ। ਆਪਾਂ ਹੁਣ ਡੱਬਾ ਧੋ ਕੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਉੱਤੋਂ। ਹੁਣ ਆਪਾਂ ਕਿਰਾ ਢੱਕ ਦਿਆਂਗੇ। ਲਓ ਆਪਣਾ ਦੁੱਧ ਰਿੱਝਣ ਲੱਗ ਗਿਆ, ਹੁਣ ਆਪਾਂ ਸੇਵੀਆਂ ਪਾਵਾਂਗੇ। ਇਹ ਲੰਮੀਆਂ ਲੰਮੀਆਂ ਹੁੰਦੀਆਂ, ਪਾਉਣੀਆਂ ਕਿਹੜਾ ਸੌਖੀਆਂ ਹੁੰਦੀਆਂ, ਤੋੜ ਕੇ ਪਾਉਣੀਆਂ ਪੈਂਦੀਆਂ, ਅੱਧੀਆਂ ਥੱਲੇ ਡਿੱਗਦੀਆਂ ਨੇ।
ਹੁਣ ਜੋ ਰੇਜੇ ਪੈ ਗਈਆਂ ਚੰਗੀ ਤਰ੍ਹਾਂ, ਫਿਰ ਆਪਾਂ ਖੰਡ ਪਾਵਾਂਗੇ, ਨਾਲੇ ਦੋ ਇਲਾਇਚੀਆਂ ਤੋੜ ਕੇ ਪਾਵਾਂਗੇ। ਉੱਤੋਂ ਆਪਾਂ ਹੁਣ ਢੱਕ ਦੇਣੀ ਕਿ ਦੁੱਧ ਬਾਹਰ ਨੂੰ ਨਿਕਲੇ। ਦੋ ਸੇਵੀਆਂ ਰਿੱਝਦੀਆਂ ਨੂੰ ਪੰਜ ਮਿੰਟ ਹੋ ਗਏ ਤੇ ਹੁਣ ਆਪਾਂ ਇਲਾਇਚੀਆਂ ਤੋੜ ਕੇ ਪਾਵਾਂਗੇ। ਨਾਲੇ ਆਪਾਂ ਖੰਡ ਪਾ ਦਿਆਂਗੇ। ਮੀਂਹ ਜਿਹੇ ਪੈਂਦੇ ਚ ਬਹੁਤ ਸਵਾਦ ਲੱਗਣਗੀਆਂ ਸੇਵੀਆਂ। ਹੁਣ ਫੇਰ ਥੋੜੀਆਂ ਥੋੜੀਆਂ ਕਣੀਆਂ ਡਿੱਗੀ ਜਾਂਦੀਆਂ। ਬਸ ਪੰਜ ਕੁ ਮਿੰਟ ਹੋਰ ਲੱਗਣਗੇ, ਫਿਰ ਆਪਾਂ ਲਾਹ ਲਾਂਗੇ। ਆਪਣੀਆਂ ਸੇਵੀਆਂ ਬਣ ਗਈਆਂ ਤੇ ਹੁਣ ਆਪਾਂ ਲਾਹ ਲਾਂਗੇ। ਹੁਣ ਆਪਾਂ ਦੁੱਧ ਵਾਲੇ ਡੱਬੇ 'ਚ ਹੀ ਪਾ ਲਾਂਗੇ ਆਪਾਂ, ਜਿਹ 'ਚ ਦੁੱਧ ਪਾਇਆ ਸੀਗਾ। ਆਟੇ ਦੀਆਂ ਸੇਵੀਆਂ ਬਹੁਤ ਵਧੀਆ ਬਣੀਆਂ, ਦੇਖੋ ਕਿੱਡੀਆਂ ਵਧੀਆ ਬਣੀਆਂ ਸੇਵੀਆਂ। ਜੇ ਕਿਸੇ ਦਾ ਜੀ ਕਰਦਾ ਖਾਣ ਨੂੰ ਤੇ ਆ ਜਾਓ। ਇਹ ਢੂਈ ਢਾਈ ਦੁਖਦੀ ਹੋਵੇ ਤਾਂ ਵੀ ਚੰਗੀਆਂ ਆਟੇ ਦੀਆਂ ਸੇਵੀਆਂ, ਤੇ ਜੇ ਕੋਈ ਸਿਰ ਸੁਰ ਦੁਖਦਾ ਹੋਵੇ ਤਾਂ ਵੀ ਚੰਗੀਆਂ, ਤੇ ਵੀ ਹੱਡੀਆਂ ਨੂੰ ਵੀ ਚੰਗੀਆਂ। ਇਹ ਬਹੁਤ ਵਧੀਆ ਸੇਵੀਆਂ ਇਹ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।